ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮਾਲੇਰਕੋਟਲਾ ਦੀ ਧਰਤੀ ਤੋਂ ਇੱਕ ਵਾਰ ਫੇਰ ਹਾਅ ਦਾ ਨਾਰਾ ਮਾਰਿਆ ਕਿਸੇ ਬਗਾਨੇ ਸ਼ਹਿਰ ਤੋਂ ਆ ਕੇ। ਇਹ ਵਰਡ ਮੈਂ ਇਸ ਕਰਕੇ ਯੂਜ਼ ਕਰ ਰਿਹਾ ਕਿ ਮਾਲੇਰਕੋਟਲਾ ਤੋਂ ਕਾਫੀ ਦੂਰ ਜੌਲਾਂ ਪਿੰਡ ਹੈ, ਜਿਹੜਾ ਏਰੀਆ ਕਸਬਾ ਪੈਂਦਾ ਰਾਏਕੋਟ ਏਰੀਆ ਦੇ ਵਿੱਚ। ਉੱਥੋਂ ਇੱਕ ਲੜਕੇ ਨੇ ਆ ਕੇ ਉਹਦੇ ਰੋਡ ਦੇ ਉੱਪਰ ਧਰਨਾ ਲਗਾਇਆ, ਰੋਡ ਜਾਮ ਕਰਿਆ। ਅਸੀਂ ਜਾ ਕੇ ਪੁੱਛਣਾ ਚਾਹਿਆ ਕਿ ਮਸਲਾ ਕੀ ਹੈ, ਤਾਂ ਜਦੋਂ ਵੀਰ ਨੇ ਦੱਸਿਆ ਕਿ ਹਜ਼ੂਰੇ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਦੇ ਵਿੱਚ ਗੁਸਤਾਖੀ ਕੀਤੀ ਗਈ ਹੈ ਇੱਕ ਨਾ ਸਮਝ ਗਾਇਕਾ ਵੱਲੋਂ, ਜਿਹਦਾ ਨਾਮ ਨੂਰਾਂ ਸਿਸਟਰ ਜਿਨ੍ਹਾਂ ਨੂੰ ਕਹਿੰਦੇ ਨੇ। ਮੈਂ ਵੀਡੀਓ ਰਾਹੀਂ ਕਲੀਅਰ ਕਰਨਾ ਚਾਹੁੰਦਾ ਕਿ ਇਹ ਜਿਹੜੇ ਗਾਇਕਾਰ ਨੇ ਇਸ ਤਰ੍ਹਾਂ ਦੇ, ਅਗਰ ਨੂਰਾਂ ਸਿਸਟਰ ਮੁਸਲਿਮ ਘਰ ਦੇ ਵਿੱਚ ਪੈਦਾ ਹੋਈ ਹੈ ਤਾਂ ਉਹਨੂੰ ਮੁਸਲਿਮ ਸਿੱਖਿਆਵਾਂ ਨਹੀਂ ਦਿੱਤੀਆਂ ਗਈਆਂ, ਨਹੀਂ ਤਾਂ ਉਹ ਮੇਰੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ 'ਚ ਗੁਸਤਾਖੀ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਉਹਦੀ ਐਡੀ ਔਕਾਤ ਨਹੀਂ ਸੀ ਵੀ ਉਹ ਇਸ ਤਰ੍ਹਾਂ ਦਾ ਕੋਈ ਜ਼ਹਿਨੀਅਤ ਆਪਣੇ ਦਿਮਾਗ 'ਚ ਲੈ ਕੇ ਆਉਂਦੀ। ਸੋ ਹੁਣ ਨੂਰਾਂ ਸਿਸਟਰ ਵੱਲੋਂ ਜਿਹੜਾ ਇੱਕ ਗਾਣਾ ਗਾਇਆ ਗਿਆ, ਉਹਦੇ ਵਿੱਚ ਉਹ ਮੁਸਤਫਾ ਸ਼ਬਦ ਉਹਨੇ ਯੂਜ਼ ਕਰਿਆ, ਨੰਗੇ ਸਿਰ ਉਹ ਅੱਲਾਹ ਨਬੀ ਦੇ ਸ਼ਾਮ ਨੂੰ ਲੈ ਰਹੀ ਹੈ, ਨਾਮ ਨੂੰ ਸੌਰੀ ਲੈ ਰਹੀ ਹੈ, ਔਰ ਬੜੇ ਗਲਤ ਅੰਦਾਜ਼ ਦੇ ਵਿੱਚ ਉਹਨੇ ਬਿਆਨ ਕਰਿਆ ਉਸ ਨਾਮ ਨੂੰ, ਜਿਹੜਾ ਸਰਾਸਰ ਗਲਤ ਹੈ। ਸੋ ਉਹਦੇ ਮੁਤੱਲਕ ਇਹਨਾਂ ਭਰਾਵਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ, ਮਾਲੇਰਕੋਟਲਾ ਸਿਟੀ ਵਨ ਦੇ ਵਿੱਚ ਆਈ ਹੈ, ਜੋ ਜੋ ਐਪਲੀਕੇਸ਼ਨ ਡੀਸੀ ਦਫ਼ਤਰ, ਸੌਰੀ ਸੀਐਮ ਆਫਿਸ ਪੰਜਾਬ ਤੇ ਹਿਊਮਨ ਰਾਈਟ ਆਫਿਸ ਪੰਜਾਬ ਵੱਲੋਂ ਇੱਥੇ ਮਾਰਕ ਹੋ ਕੇ ਆਈ ਹੈ। ਪਰ ਬੜੀ ਸ਼ਰਮਿੰਦਗੀ ਦੀ ਗੱਲ ਹੈ ਕਿ ਅੱਜ ਵੀਹ ਪੱਚੀ ਦਿਨ ਹੋ ਗਏ, ਪ੍ਰਸ਼ਾਸਨ ਵੱਲੋਂ ਉਸ ਉੱਪਰ ਕੋਈ ਵੱਡਾ ਅਮਲ ਨਹੀਂ ਕੀਤਾ ਗਿਆ, ਜਿਹਦੇ ਰੋਸ ਵਜੋਂ ਇਸ ਵੀਰ ਨੇ ਧਰਨਾ ਲਾਇਆ, ਰੋਡ ਜਾਮ ਕਰਿਆ। ਸੋ ਇੱਥੋਂ ਕੁਝ ਮੋਤਬਰ ਸੱਜਣ ਸੀਗੇ, ਸਾਨੂੰ ਵੀ ਚੰਗਾ ਨਹੀਂ ਲੱਗਿਆ ਕਿ ਰਸਤਾ ਬੰਦ ਕਰਨਾ ਇਹ ਵੀ ਕਿਤੇ ਨਾ ਕਿਤੇ ਗੁਨਾਹ ਵਾਲਾ ਕੰਮ ਹੈ, ਪਰ ਇਹ ਵੀਰ ਨੇ ਆਪਣੀ ਮਜਬੂਰੀ ਦੱਸੀ, ਪਰ ਅਸੀਂ ਆਪਸ ਦੇ ਵਿੱਚ ਉਸ ਚੀਜ਼ ਦੇ ਉੱਪਰ ਆਪਣਾ ਸਮਝੌਤਾ ਕਰਿਆ। ਹੁਣ ਅੱਜ ਵਾਲੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਇਸ ਵੀਡੀਓ ਨੂੰ ਮਲੇਰਕੋਟਲੇ ਦੇ ਵਿੱਚ ਤਕਰੀਬਨ ਸਾਰੀਆਂ ਜਥੇਬੰਦੀਆਂ ਦੇਖਣਗੀਆਂ। ਹੁਣ ਇਹ ਵੀਰ ਖੜਾ ਸੀ, ਮੈਂ ਤਾਂ ਇਹਨੂੰ ਜਾਣਦਾ ਨਹੀਂ, ਪਰ ਚਲੋ ਮੇਰਾ ਇਸਲਾਮ ਪਹਿਲਾਂ ਇਹਦੇ ਨਾਲ ਰਿਸ਼ਤਾ ਹੈ ਕਿ ਮੇਰਾ ਭਰਾ ਹੈ, ਇਸਲਾਮਿਕ ਰਿਸ਼ਤਾ। ਦੂਸਰਾ ਇਹ ਉਸ ਚੀਜ਼ ਲਈ ਖੜਾ ਜਿਹਦੇ ਲਈ ਅਸੀਂ ਮਰਨ ਮਿਟਣ ਨੂੰ ਤਿਆਰ ਹਾਂ। ਸੋ ਅਗਰ ਇਸ ਵੀਡੀਓ ਨੂੰ ਦੇਖ ਕੇ ਮਲੇਰਕੋਟਲੇ ਦੀਆਂ ਜਥੇਬੰਦੀਆਂ ਸਾਡੇ ਨਾਲ ਨਹੀਂ ਲੱਗਣਗੀਆਂ ਤਾਂ ਉਹਨਾਂ ਦੀ ਉਹਨਾਂ ਦਾ ਦਿਮਾਗ ਹੈ, ਉਹਨਾਂ ਦਾ ਸਿਆਣਾ ਸਿਆਣਾਪਣ ਕਹਿ ਸਕਦੇ ਆ, ਜਾਂ ਅਸੀਂ ਨਹੀਂ ਲੱਗਣਗੇ ਤਾਂ ਉਹਨਾਂ ਦੀ ਨਾਦਾਨੀ ਕਹਿ ਸਕਦੇ ਆ। ਪਰ ਅਸੀਂ ਸਭ ਨੂੰ ਖੁੱਲਾ ਸੱਦਾ ਦਿੰਦੇ ਆ ਕਿ ਅਸੀਂ ਪੰਜ ਚਾਰ ਦਿਨਾਂ ਦੀ ਉਡੀਕ ਕਰਾਂਗੇ, ਨਹੀਂ ਉਸ ਤੋਂ ਬਾਅਦ ਅਸੀਂ ਇਹ ਧਰਨਾ ਵੱਡੇ ਪੱਧਰ ਦੇ ਉੱਪਰ ਲਾਵਾਂਗੇ। ਔਰ ਨੂਰਾਂ ਸਿਸਟਰ, ਤੈਨੂੰ ਖੁਦ ਮਲੇਰਕੋਟਲੇ ਆ ਕੇ ਮਾਫੀ ਮੰਗਣੀ ਪਊ, ਇਹ ਗਾਣਾ ਡਿਲੀਟ ਕਰਨਾ ਪਊਗਾ।
ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਮੈਂ ਰਹਿਮਾਨ ਕਾਦਰੀ, ਸੂਫੀ ਇਨਕਲਾਬ ਗਰੁੱਪ ਦਾ ਪ੍ਰਧਾਨ ਜੀ। ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਗਾਣਾ ਰਿਲੀਜ਼ ਕਰਿਆ ਜੋਤੀ ਨੂਰਾਂ ਨੇ ਜੀ। ਉਹ ਗਾਣਾ ਰੀਮਿਕਸ ਕਰਕੇ ਨਾ ਜੀ, ਉਹਦੇ 'ਚ ਬੋਲ ਆਏ ਨੇ ਉਹਨਾਂ ਨੇ ਜਿਹੜੇ ਗਾਏ ਨੇ, ਜਿੱਤੋਂ ਸਾਨੂੰ ਇਤਰਾਜ਼ ਹੈ, ਉਹ ਮੁਸਤਫਾ, ਉਹ ਮੁਸਤਫਾ। ਆਕਾ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਨਾਮ ਆਉਂਦਾ, ਆਪਾਂ ਅਦਬ ਦੇ ਨਾਲ ਝੁੱਕ ਕੇ ਦਰੂਦ ਪੜ੍ਹਦੇ ਹਾਂ ਦੇਖੋ, ਲੇਕਿਨ ਜਿਹੜੇ ਉਸ ਗਾਣੇ ਦੇ ਲਫ਼ਜ਼ ਨੇ, ਉਹਨਾਂ ਨੇ ਇੱਕ ਤਾਂ ਬੇਅਦਬੀ ਇਹ ਕਰੀ ਹੈ ਕਿ ਸਰਕਾਰ ਨੂੰ, ਆਕਾ ਸੱਲੱਲਾਹੁ ਅਲੈਹਿ ਵਸੱਲਮ ਨੂੰ ਉਹ ਮੁਸਤਫਾ, ਉਹ ਮੁਸਤਫਾ ਕਹਿ ਕੇ ਸੰਬੋਧਿਤ ਕਰਿਆ।
ਦੂਸਰਾ, ਨੰਗੇ ਸਿਰ ਉਹਨਾਂ ਦਾ ਪਹਿਰਾਵਾ ਬਹੁਤ ਗਲਤ ਹੈ। ਜਿਹੜਾ ਮਿਊਜ਼ਿਕ ਦੇ ਵਿੱਚ ਮੰਨ ਲਓ ਜਿਹੜਾ ਗਾਉਣਾ ਰੀਮਿਕਸ ਕਰਕੇ ਉਹਨਾਂ ਨੇ ਗਾਇਆ ਏ, ਉਹ ਦੇਖਿਆ ਜਾਵੇ, ਵੀਡੀਓ 'ਚ ਦੇਖਿਆ ਜਾਵੇ, ਬਹੁਤ ਮੰਨ ਲਓ ਭੱਦੀ ਸ਼ਬਦਾਵਲੀ ਵਰਤੀ ਗਈ ਆਕਾ ਸੱਲੱਲਾਹੁ ਅਲੈਹਿ ਵਸੱਲਮ ਲਈ। ਉਸ ਲਈ ਅਸੀਂ ਮੰਨ ਲਓ ਐਪਲੀਕੇਸ਼ਨਾਂ ਸੈਂਡ ਕਰੀਆਂ ਦੀਆਂ, ਐਪਲੀਕੇਸ਼ਨਾਂ ਪਾਈਆਂ ਸੀਆਂ ਹਿਊਮਨ ਰਾਈਟਸ ਨੂੰ ਤੇ ਸੀਐਮ ਪੰਜਾਬ ਨੂੰ। ਉਹ ਇਹਨੂੰ ਤਕਰੀਬਨ ਜੀ ਡੇਢ ਮਹੀਨਾ ਹੋ ਚੱਲਿਆ ਤੇ ਉਸ ਤੋਂ ਬਾਅਦ ਉਹ ਮਾਰਕ ਹੋ ਕੇ ਆਪਣੇ ਸਦਰ ਥਾਣਾ ਸਾਈਬਰ ਸੈੱਲ ਦੇ ਵਿੱਚ ਆ ਗਿਆ।
ਕਿੰਨੇ ਦਿਨ ਹੋ ਗਏ ਐਪਲੀਕੇਸ਼ਨਾਂ ਨੂੰ? ਸਿਟੀ ਵਨ।
ਹਾਂ, ਸਿਟੀ ਵਨ ਦੇ ਵਿੱਚ। ਉਹ ਮਾਰਕ ਕਰਾਉਣ ਤੋਂ ਬਾਅਦ ਉੱਥੇ ਅਸੀਂ ਗਏ ਵੀ ਹਾਂ, ਸਾਨੂੰ ਐਸਐਚਓ ਸਾਹਿਬ ਨੇ ਭਰੋਸਾ ਵੀ ਦਵਾਇਆ। ਉਸ ਤੋਂ ਬਾਅਦ ਦੁਬਾਰਾ ਅਸੀਂ ਫੇਰ ਦੁਬਾਰਾ ਗੱਲ ਕਰੀ ਅੱਠ ਦਿਨਾਂ ਬਾਅਦ, ਉਹ ਕਹਿੰਦੇ ਮੰਨ ਲਓ ਐਸਐਚਓ ਸਾਹਿਬ ਲੀਵ ਤੇ ਸੀ ਤੇ ਦੋ ਤਿੰਨ ਦਿਨ ਪਹਿਲਾਂ ਵੀ ਗੱਲਬਾਤ ਕਰੀ ਹੈ, ਠੀਕ ਹੈ ਨਹੀਂ ਵੀ ਮੰਨ ਲਓ ਸਾਡੇ ਦਿਲ 'ਚ ਦਰਦ ਹੈ। ਅਸੀਂ ਮਾਲੇਰਕੋਟਲਾ ਦੇ ਲੋਕਾਂ ਨੂੰ ਵੀ ਇਹ ਗੱਲ ਰੱਖੀ, ਲੇਕਿਨ ਕੋਈ ਵੀ ਕਿਸੇ ਦਾ ਭਰਵਾਂ ਹੁੰਗਾਰਾ ਨਹੀਂ ਆਇਆ। ਕਿ ਮੈਂ ਪੁੱਛਣਾ ਚਾਹੁੰਦਾ ਕਿ ਆਕਾ ਸੱਲੱਲਾਹੁ ਅਲੈਹਿ ਵਸੱਲਮ ਸਾਡੇ ਕੱਲੇ ਕੱਲਿਆਂ ਦੇ ਨਬੀ ਨੇ? ਜਾਂ ਤਾਂ ਇਹ ਗੱਲ ਕਰ ਦੇਣ ਜਿੰਨੇ ਵੀ ਸਾਡੇ ਮੁਸਲਮਾਨ ਵੀਰ ਹੈ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜਾਂ ਅਸੀਂ ਕੋਈ ਵੀ ਫੇਮ ਨਹੀਂ ਭਾਲਦੇ। ਸਾਡੇ ਦਿਲ ਦੇ ਅੰਦਰ ਇੱਕ ਦਰਦ ਹੈ ਆਕਾ ਸੱਲੱਲਾਹੁ ਅਲੈਹਿ ਵਸੱਲਮ ਲਈ। ਸਾਨੂੰ ਲੱਗਿਆ ਕਿ ਉਹ ਗਲਤ ਹੈ ਤਾਂ ਅਸੀਂ ਬੋਲੇ। ਸਾਡੀ ਸੰਸਥਾ ਚੱਲ ਰਹੀ ਹੈ ਪਿਛਲੇ ਤਕਰੀਬਨ ਸਾਲ ਤੋਂ, ਸੂਫੀ ਇਨਕਲਾਬ ਗਰੁੱਪ ਹੈ। ਉਹਦੇ ਮੰਨ ਲਓ ਜੋ ਵੀ ਇਦਾਂ ਦੀ ਬੇਅਦਬੀ ਹੁੰਦੀ ਹੈ ਕਿ ਸਾਡੇ ਨਾਲ ਜਿਹੜੇ ਮੰਨ ਲਓ ਆਪਣੇ ਸਿੱਖ ਜਥੇਬੰਦੀਆਂ ਵੀ ਨਾਲ ਨੇ, ਬਾਬਾ ਪ੍ਰਗਟ ਸਿੰਘ ਖਾਲਸਾ ਜ਼ਿਲ੍ਹਾ ਲੁਧਿਆਣਾ ਜਥੇਦਾਰ ਨੇ, ਉਹ ਉਹ ਵੀ ਸਾਡੇ ਨਾਲ ਨੇ ਤੇ ਹੋਰ ਮੰਨ ਲਓ ਹੋਰ ਸੰਸਥਾਵਾਂ ਕਾਫੀ। ਅਸੀਂ ਮੰਨ ਲਓ ਇੱਥੇ ਇਹਨਾਂ ਨੂੰ ਸੁਨੇਹਾ ਦਿੱਤਾ, ਇਹਨਾਂ ਨੂੰ ਕਿਹਾ ਵੀ ਵੀ ਸਾਡੀ ਜੀ ਮੰਨ ਲਓ ਸੁਣਵਾਈ ਨਹੀਂ ਹੋ ਰਹੀ ਜੀ। ਕੁੱਲ ਮਿਲਾ ਕੇ ਗੱਲ ਇਹ ਹੈ।
ਅੱਲਾ ਦੀ ਜ਼ਾਤ ਤੋਂ ਕੀ ਉਮੀਦ ਹੈ?
ਅੱਲਾ ਦੀ ਜ਼ਾਤ ਤੋਂ ਉਮੀਦ ਹੈ ਇਨਸ਼ਾਅੱਲਾ ਕਿ ਅੱਲਾ ਦੀ ਜ਼ਾਤ ਸਾਡਾ ਜ਼ਰੂਰ ਸਾਥ ਦੇਣ, ਕਿਉਂਕਿ ਅਸੀਂ ਹੱਕ ਸੱਚ ਤੇ ਹਾਂ ਜੀ। ਜੇ ਅਗਰ ਸਾਨੂੰ ਆਕਾ ਸੱਲੱਲਾਹੁ ਅਲੈਹਿ ਵਸੱਲਮ ਤੇ ਸਾਡੇ ਨਸਲਾਂ ਕੁਰਬਾਨ, ਸਾਡੇ ਬੱਚੇ ਵੀ ਕੁਰਬਾਨ ਉਹਨਾਂ ਤੇ।
ਬਿਲਕੁਲ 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 ਇਨਸ਼ਾਅੱਲਾ ਅਗਰ ਤੁਸੀਂ ਅ, ਉਮੀਦ ਰੱਖਦੇ ਹੋ ਤਾਂ ਅੱਲਾਹ ਪਾਕ ਉਹਨੂੰ ਜ਼ਰੂਰ ਪੂਰਾ ਕਰਨਗੇ।
ਅਸਲਾਮ ਵਾਲੇਕੁਮ, ਮੇਰਾ ਨਾਮ ਹੈ ਸਜਾਦ ਅਲੀ। ਕਾਫੀ ਦਿਨਾਂ ਤੋਂ ਇਹ ਬਹੁਤ ਚਰਚਾ ਦੇ ਵਿੱਚ ਹੈ ਜੋਤੀ ਨੂਰ ਵਾਲਾ ਮਾਮਲਾ। ਪ੍ਰਸ਼ਾਸਨ ਨੂੰ ਖਬਰ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਲਕੁਲ ਨਹੀਂ ਕਾਰਵਾਈ ਕੀਤੀ। ਦੋ ਵਾਰੀ ਅਸੀਂ ਜਾ ਚੁੱਕੇ। ਕਿ ਐਡਾ ਵੀ ਪ੍ਰਸ਼ਾਸਨ ਲਈ ਕੀ ਐਡਾ ਬੜਾ ਮਾਮਲਾ ਥਾ ਕਿ ਜੋਤੀ ਨੂਰਾਂ ਦੇ ਘਰ ਵਾਲੇ ਦਾ ਸਾਡੇ ਕੋਲੋਂ ਸਮਾਨ ਦਾ ਨੰਬਰ ਲਿੱਤਾ, ਪਰ ਪ੍ਰਸ਼ਾਸਨ ਉਹਨਾਂ ਨਾਲ ਗੱਲਬਾਤ ਬਿਲਕੁਲ ਨਹੀਂ ਕੀਤੀ ਹੈਗੀ। ਕਾਫੀ ਵੀਡੀਓ ਰਾਜੂ ਜੋਲਾ ਨੇ ਪਾਈਆਂ ਨੇ ਉਸ ਦੇ ਖਿਲਾਫ। ਇਸ ਨੇ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ। ਦੇਖੋ, ਇਹ ਬਹੁਤ ਵੱਡੀ ਗੱਲ ਹੈ। ਕੋਈ ਕੋਈ ਬੰਦਾ ਆਪਣੇ ਹਜ਼ੂਰ ਦੀ ਸ਼ਾਨ ਦੇ ਵਿੱਚ ਆਪਣੀ ਜਾਨ ਕੁਰਬਾਨ ਕਰ ਰਿਹਾ, ਇਹਨੂੰ ਵੀ ਕੁਝ ਹੋ ਸਕਦਾ ਹੈ। ਪਰ ਫਿਰ ਵੀ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਅਸੀਂ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਹਾਂ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਸਾਡਾ ਮੁਸਲਿਮ ਸਮਾਜ ਉਸ ਦੇ ਖਿਲਾਫ ਬਹੁਤ ਵੱਡਾ ਪ੍ਰੋਟੈਸਟ ਕਰੂਗਾ, ਧਰਨਾ ਲਾਊਗਾ। ਔਰ ਸ- ਜਿੰਨੇ ਵੀ ਮਾਲੇਰਕੋਟਲੇ ਵਿੱਚ ਸਮਾਜਿਕ ਜਥੇਬੰਦੀਆਂ ਨੇ, ਪੋਲੀਟੀਕਲ ਲੀਡਰ ਨੇ, ਤੁਸੀਂ ਬਹੁਤ ਬੜੇ ਲੀਡਰ ਹੋ ਸਾਰੇ, ਤੁਸੀਂ ਸਟੇਜਾਂ ਦੇ ਉੱਪਰ ਬਹੁਤ ਬੜਾ ਬੋਲਦੇ ਹੋ। ਕੋਈ ਅਕਾਲੀਆਂ ਝੰਡੇ ਲਾਈ ਫਿਰਦਾ, ਕੋਈ ਕਾਂਗਰਸੀਆਂ ਦੇ, ਕੋਈ ਝਾੜੂ ਵਾਲਿਆਂ ਦੇ।
ਹਾਂ, ਬਿਲਕੁਲ ਬਿਲਕੁਲ।
ਹਜ਼ੂਰ ਦੀ ਸ਼ਾਨ ਦੀ ਇੱਥੇ ਗੱਲ ਚੱਲ ਰਹੀ ਹੈ ਕਿ ਆਪਦੇ ਜ਼ਮੀਰਾਂ ਨੂੰ ਜਗਾਓ ਤਾਂ ਕਿ ਜੋ ਬੇਅਦਬੀਆਂ ਅੱਗੇ ਤੇ ਵਧਣ ਨਾ। ਲੋਕਾਂ ਨੂੰ ਚਾਅ, ਲੋਕਾਂ ਨੂੰ ਹੋਰ ਵੀ ਕੰਨ ਹੋ ਜਾਣਗੇ ਜਿਹੜੇ ਬੇਅਦਬੀਆਂ ਕਰਨ ਲੱਗੇ ਨੇ, ਚਾਹੇ ਉਹ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ, ਚਾਹੇ ਪਾਕ ਕੁਰਾਨ ਪਾਕ ਦੀ ਬੇਅਦਬੀ ਹੈ। ਔਰ ਖਾਸ ਕਰਕੇ ਮੁਹੰਮਦ ਉਸਮਾਨ ਲੁਧਿਆਣਵੀ ਸਾਹਿਬ, ਤੁਸੀਂ ਪੂਰੇ ਪੰਜਾਬ ਦਾ ਮੁਸਲਮਾਨਾਂ ਦਾ ਪ੍ਰਤੀਨਿਧਿਤਵ ਕਰਦੇ ਹੋ।
ਹਾਂ,
ਤੁਸੀਂ ਹਰ ਮਸਜਿਦ ਦੇ ਨੀਂਹ ਪੱਥਰ ਰੱਖੇ ਜਾਂਦੇ ਪਿੰਡਾਂ ਵਿੱਚ। ਕੀ ਤੁਹਾਡੀ ਮਾਮਲੇ ਵਿੱਚ ਇਹ ਨਜ਼ਰ ਤੁਹਾਡਾ ਮਾਮਲਾ ਨਹੀਂ ਹੈਗਾ ਕੋਈ? ਇਹ ਬੋਲਣ ਦਾ ਤੁਹਾਡਾ ਅਧਿਕਾਰ ਨਹੀਂ ਹੈਗਾ ਇਸ ਮੁੱਦੇ ਉੱਪਰ ਬੋਲਣ ਦਾ? ਤੁਹਾਨੂੰ ਬੋਲਣਾ ਚਾਹੀਦਾ ਸੀ। ਤੁਹਾਡੇ ਕਨੀ ਦੇਖ ਰਹੇ ਹੈ ਕਿ ਤੁਸੀਂ ਕਰ ਕੀ ਰਹੇ ਹੋ। ਤੁਹਾਨੂੰ ਬੋਲਣਾ ਚਾਹੀਦਾ। ਤੁਹਾਡੇ ਕੋਲੇ ਆ ਕੇ ਵੀ ਗਿਆ, ਤੁਹਾਡੇ ਨਾਲ ਗੱਲ ਕੀਤੀ ਕਿ ਉਸਮਾਨ ਸਾਹਿਬ ਵੀ ਆਹ ਮਾਮਲਾ ਜੋਤੀ ਨੂਰਾਂ ਦਾ, ਉਸਨੇ ਆ ਬੇਅਦਬੀ ਕੀਤੀ ਹੈ, ਤੁਸੀਂ ਬੋਲੋ। ਤੁਸੀਂ ਕਿਹਾ ਕੁਝ ਮੁੰਡੇ ਲੱਗੇ ਹੋਏ ਨੇ, ਉਹ ਬੋਲੇ। ਮੈਂ ਤੁਹਾਨੂੰ ਕਿਹਾ ਵੀ ਜਨਾਬ, ਤੁਹਾਨੂੰ ਵੀ ਬੋਲਣਾ ਚਾਹੀਦਾ, ਕਿਉਂਕਿ ਤੁਸੀਂ ਰਹਿਬਰੀ ਕਰਦੇ ਹੋ, ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂਗਾ। ਤੁਸੀਂ ਪੰਜਾਬ ਦਾ ਪ੍ਰਤੀਨਿਧਿਤਵ ਕਰਦੇ ਹੋ, ਬਕਾਇਦਾ ਤੁਹਾਡੇ ਕੋਲ ਰਾਜਿਆ ਮੰਤਰੀ ਦਾ ਦਰਜਾ ਦਿੱਤਾ ਸਰਕਾਰ ਨੇ, ਤੁਹਾਡਾ ਬੋਲਣ ਦਾ ਹੱਕ ਬਣਦਾ।
ਆਪਾਂ ਲੋਕਲ ਆ ਮਲੇਰਕੋਟਲੇ ਦੇ, ਜਦੋਂ ਸਾਨੂੰ ਕੋਈ ਸੱਦਾ ਲੱਗਦਾ ਕਿ ਕੋਈ ਵੀ ਇਸ ਤਰ੍ਹਾਂ ਦਾ ਜਦੋਂ ਕੰਮ ਹੁੰਦਾ ਹੈ ਤਾਂ ਅਸੀਂ ਬਿਨਾਂ ਸੋਚੇ ਸਮਝੇ ਹਰ ਵਾਰ ਲੋਕਾਂ ਦੇ ਨਾਲ ਜਾ ਕੇ ਖੜਦੇ ਹਾਂ।
ਹਾਂਜੀ ਹਾਂਜੀ
ਪਰ ਜਿਵੇਂ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਇੱਥੇ ਇੱਕ ਛੋਟੀ ਜਿਹੀ ਅਚਨਚੇਤ ਮੀਟਿੰਗ ਹੋਈ ਹੈ ਇਹ, ਕਿ ਤੁਹਾਨੂੰ ਲੱਗਦਾ ਕਿ ਮਲੇਰਕੋਟਲੇ ਦੇ ਜਿਹੜੇ ਜਿੰਦਾ ਜ਼ਮੀਰ ਜਿੰਦਾ ਜ਼ਮੀਰ ਲੋਕ ਨੇ, ਜਿਨ੍ਹਾਂ ਦੇ ਅੰਦਰ ਈਮਾਨ ਦਾ ਦਰਜਾ ਬਹੁਤ ਬੜਾ ਬੁਲੰਦ ਹੈ ਔਰ ਜਿਨ੍ਹਾਂ ਨੂੰ ਆਕਾ ਸੱਲੱਲਾਹੁ ਅਲੈਹਿ ਵਸੱਲਮ ਨਾਲ ਪਿਆਰ ਹੈ, ਕਿ ਉਹ ਆਪਣੇ ਕਹੇ ਤੇ ਆਪਣੇ ਕੋਲ ਪਹੁੰਚਣਗੇ?
ਬਿਲਕੁਲ ਬਿਲਕੁਲ। ਦੇਖੋ ਜੀ, ਅਗਰ ਮੈਂ ਸੱਚ ਗੱਲ ਕਿਹਾ ਤਾਂ ਕੁਝ ਚੰਦ ਲੋਕ ਉੱਠਣਗੇ, ਬਾਕੀ ਦਾ ਮੈਨੂੰ ਲੱਗਦਾ ਜ਼ਮੀਰ ਮਰਨ ਇਸ ਕੰਮ ਲਈ। ਸਿੱਖ ਕੌਮ, ਨਿਹੰਗ, ਜਿਹੜੇ ਸਿੰਘ ਨਿਹੰਗ ਨੇ, ਉਹ ਜਿੰਦਾ ਨੇ ਇਸ ਕੌਮ ਲਈ। ਅੱਜ ਵੀ ਅਸੀਂ ਦੋ ਸਿੰਘਾਂ ਨੂੰ ਬੁਲਾ ਲਈਏ ਨਾ ਇੱਥੇ, ਤਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਉਹ ਤੁਸੀਂ ਜਜ਼ਬੇ ਪੈਦਾ ਕਰੋ ਮੁਸਲਮਾਨ ਲੋਕੋ, ਮਾਲਕ ਔਰ ਖਾਲਕ ਰੱਬ ਹੈ, ਅੱਲਾ ਦੀ ਜ਼ਾਤ ਹੈ, ਡਰਨ ਦੀ ਕਿਸੇ ਤੋਂ ਲੋੜ ਨਹੀਂ ਹੈਗੀ। ਜੋ ਹੋਣਾ ਸੋ ਹੋਣਾ ਹੀ, ਉਹਦੇ ਹੁਕਮ ਨਾਲ ਹੋਣਾ। ਇਹ ਮਾਮਲਾ ਹੀ ਐਸਾ ਹੈ, ਇੱਥੇ ਤੁਸੀਂ ਹਾ ਦਾ ਨਾਰਾ ਮਾਰੋਗੇ, ਜੰਨਤ ਵੀ ਤੁਹਾਡੇ, ਕਿਆ ਪਤਾ ਰੱਬ ਦੀ ਜ਼ਾਤ ਕਿੱਡੇ ਵੱਡੇ ਮੁਕਾਮ ਤੁਹਾਡੇ ਲਈ ਪੈਦਾ ਕਰੂਗੀ।
ਹਾਂ, ਸਹੀ ਹੈ।
ਉਹ ਵੀ ਤਾਂ ਆਪਾਂ ਬੋਲਦੇ ਹੀ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਲੋਕ, ਉਹ ਵੀ ਫਾਲਤੂ ਆਪਾਂ ਬੋਲਦੇ ਰਹਿੰਦੇ ਆ। ਇਹ ਸਾਡਾ ਕੋਈ ਆਪਸੀ ਕੋਈ ਮਾਮਲਾ ਨਹੀਂ ਹੈਗਾ, ਇਹ ਇਹ ਤਾਂ ਹਜ਼ੂਰ ਦੀ ਸ਼ਾਨ ਦਾ ਮਾਮਲਾ ਇਹ।
ਇਹ ਵੀਰ ਆ ਜਿਹੜਾ ਹੁਣ ਮਾਈਕ ਜਿਹਨਾਂ ਨੂੰ ਫੜਾਇਆ, ਇਹ ਵੀਰ ਕੱਲਾ ਸੜਕ ਦੇ ਉੱਪਰ ਖੜਾ ਧਰਨਾ ਲਾਈ, ਔਰ ਬੜੇ ਅਫਸੋਸ ਦੀ ਗੱਲ ਹੈ ਕਿ ਉੱਥੇ ਮੇਰੇ ਖਿਆਲ ਦੇ ਵਿੱਚ ਚੌਦਾਂ ਪੰਦਰਾਂ ਜਣੇ ਸੀਗੇ। ਚਲੋ ਮੈਨੂੰ ਲੱਗਿਆ ਕਿ ਇਸ ਟਾਈਮ ਟਾਈਮ ਧਰਨੇ ਦਾ ਔਰ ਜਗ੍ਹਾ ਦਾ ਸਹੀ ਨਹੀਂ, ਅਸੀਂ ਇਹਨਾਂ ਨੂੰ ਆਪਣੇ ਇਸ ਜਗ੍ਹਾ ਤੇ ਬੁਲਾਇਆ। ਤੇ ਵੀਰੇ ਕੀ ਕੀ ਜਜ਼ਬਾ ਦਾ ਜਿਹੜਾ ਰੱਖਿਆ ਅੰਦਰ, ਉਹਦਾ ਮੇਨ ਵਜ੍ਹਾ ਕਿੱਥੋਂ ਇਹ ਅੰਦਰ ਭਰਿਆ, ਇੰਨਾ ਇੰਨਾ ਕਿਉਂ ਭਰਿਆ ਮਨ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ। ਮੇਰਾ ਜਜ਼ਬਾ ਇਸ ਤੋਂ ਭਰਿਆ ਕਿ ਵੀ ਮਾਂ ਦੇ ਪੇਟ ਦੇ ਵਿੱਚ ਜ਼ਿੰਦਗੀ ਦੇਣ ਵਾਲਾ ਅੱਲਾਹ ਹੈਗਾ। ਖੁਸ਼ ਨਸੀਬੀ ਹੈ ਕਿ ਵੀ ਆਪਾਂ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜੀ ਦੀ ਉਮਤ ਆ। ਕਿ ਜੋਤੀ ਨੂਰਾਂ ਦਾ ਜਦੋਂ ਮੈਨੂੰ ਇਹਨਾਂ ਨੂੰ ਪਤਾ ਲੱਗਿਆ, ਪ੍ਰਸ਼- ਚਾਚਾ ਜੀ ਨੇ ਪ੍ਰਸ਼ੰਸਾ ਕਰ ਰਹੇ ਸੀ, ਇਹਦਾ ਚਾਚਾ ਜੀ ਹੁਣੀ ਕਰ ਰਹੇ ਸੀ, ਸਾਰੇ ਸਿਆਣੇ ਲੱਗੇ ਹੋਏ ਸੀਗੇ। ਮੈਂ ਚੰਗਾ ਨਹੀਂ ਸੀ ਲੱਗਦਾ ਇਸ ਮੁੱਦੇ ਦੇ ਉੱਤੇ ਆਉਂਦਾ। ਜਦੋਂ ਦੇਖਿਆ ਕਿ ਵੀ ਪ੍ਰਸ਼ਾਸਨ ਵੀ ਕਾਰਵਾਈ ਨਹੀਂ ਕਰ ਰਿਹਾ, ਕਿ ਯਾਰ ਸਾਡੇ ਜ਼ਮੀਰ ਮਰ ਗਏ। ਮੇਰੇ ਮਾਂ ਪਿਓ ਦੇ ਨਾਲ ਮੈਂ ਗੱਲ ਕਰੀ, ਮੈਂ ਕਿਹਾ ਮਾਂ, ਆਪਣੇ ਨਬੀ ਨੂੰ ਇਸ ਤਰ੍ਹਾਂ ਬੇਅਦਬੀ ਦੇ ਵਿੱਚ ਗੀਤ ਗਾਇਆ ਜੋਤੀ ਨੂਰਾਂ ਨੇ, ਵਿੱਚ ਕਹਿੰਦੀ ਹੈਗੀ ਵੀ ਮੁਸਤਫਾ ਤੇਰੇ ਵਰਗੀ, ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਜੁੱਤੀ ਵਰਗੇ ਨਹੀਂ ਹੈਗੇ।
ਤੇ ਅਸੀਂ ਤਾਂ ਉੱਮਤ ਕਹਿਲਾਉਂਦੇ ਵੀ ਨਹੀਂ ਲੈ ਕੇ ਰਹਿਣਾ ਹੈਗਾ ਜੇ ਅਸੀਂ ਇਸ ਮਸਲੇ ਦੇ ਵਿੱਚ ਨਾ ਉੱਠੇ। ਬਾਈ ਚੱਲ ਜੋ ਵੀ ਆ, ਇਨਸਾਨੀਅਤ ਨੂੰ ਪਿਆਰ ਕਰਦੇ ਨੇ।
ਰੱਬ ਦੀ ਪ੍ਰਸ਼ੰਸਾ ਨਹੀਂ ਪਾਉਂਦਾ ਕਹਿੰਦਾ ਜੀ।
ਜਦੋਂ ਇਹ ਬਾਈ ਜੀ ਮੇਰੇ ਕੋਲੇ ਆਏ ਤਾਂ ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਇਹ ਧਰਨਾ ਚੱਕੋ ਆਪਾਂ, ਵੀ ਐਂ ਕਰਕੇ ਚੰਗਾ ਕੰਮ ਨਹੀਂ ਹੈਗਾ। ਲੇਕਿਨ ਪਤਾ ਮੈਨੂੰ ਵੀ ਸੀਗਾ ਵੀ ਇਹ ਗਲਤ ਕੰਮ ਹੈਗਾ। ਮੈਂ ਕੌਮ ਨੂੰ ਜਗਾਉਣ ਲਈ ਕੀਤਾ ਸੀਗਾ। ਮੈਂ ਉਹਨੂੰ ਜਿਹੜੀ ਧਮਕੀ ਦਿੱਤੀ ਸੀਗੀ ਵੀ ਅੱਠ ਤਰੀਕ ਤੋਂ ਬਾਅਦ ਰਾਤ ਦੀ ਸਾਢੇ ਬਾਰਾਂ ਵਜੇ ਤੋਂ ਬਾਅਦ ਤੇਰਾ ਕਤਲ ਕਰ ਦੂੰਗਾ, ਮੈਂ ਉਹਦਾ ਕੋਈ ਦੁਸ਼ਮਣ ਨਹੀਂ, ਸਾਡੇ ਹਜ਼ੂਰ ਨੇ ਇਸ ਜਿਹਾ ਕੁਛ ਨਹੀਂ ਸਿਖਾਇਆ। ਲੇਕਿਨ ਇੱਕ ਉਹਨੂੰ ਨਸੀਹਤ ਦਿੱਤੀ ਸੀ ਕਿ ਵੀ ਕਮਲੀਏ, ਵੀ ਤੂੰ ਇਹ ਚੀਜ਼ ਨੂੰ ਡਿਲੀਟ ਕਰ, ਆਪਾਂ ਮੁਸਲਮਾਨ ਹੋ ਕੇ ਇਹ ਬੇਅਦਬੀਆਂ ਕਰਨ ਲੱਗੇ। ਤੇ ਫਿਰ ਮੈਂ ਜੌਲਾਂ ਤੋਂ ਦੇਖਿਆ ਵੀ ਮਾਲੇਰਕੋਟਲਾ ਹਾਂ ਦਾ ਨਾਰਾ ਮਾਰਦਾ ਹੈਗਾ, ਉੱਥੇ ਹੀ ਕਿਉਂ ਨਾ ਖੜ ਕੇ ਦੇਖ ਲਈਏ। ਮੈਨੂੰ ਵਿੱਚ ਕੁਝ ਬੰਦਿਆਂ ਨੇ ਕਿਹਾ ਕਿ ਵੀ ਤੈਨੂੰ ਐ ਕਰ ਦੇਣਗੇ। ਮੈਂ ਕਿਹਾ ਜੇ ਮੈਂ ਅੱਲਾ ਦੇ ਰਾਹ ਤੇ ਕੁਰਬਾਨ ਹੁੰਨਾ ਹੈਗਾ, ਮੇਰਾ ਕਤਲ ਹੁੰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਾਂਦਾ ਜਾਂਦਾ ਕਈ ਨਾਲ ਲੈ ਕੇ ਜਾਊਂਗਾ। ਮੇਰੇ ਦਿਲ ਦੇ ਵਿੱਚ ਜਜ਼ਬਾ ਇੰਨਾ ਹੈਗਾ। ਸੋ ਧੰਨਵਾਦ ਆ ਵੀਰੇ ਤੇਰਾ, ਤੇ ਹੱਕ ਸੱਚ ਦੇ ਨਾਲ ਖੜਿਆਂਗਾ, ਤੁਹਾਡੇ ਕਰਕੇ ਹੀ ਬੈਠੇ ਆ। ਜਿੰਨਾ ਟਾਈਮ ਕਮਾਨ ਆ ਤੁਹਾਡੇ ਹੱਥ ਦੇ ਵਿੱਚ ਹੈਗਾ, ਤੇ ਇਸ ਤੋਂ ਬਾਅਦ ਹੀ ਆਪਣਾ ਕੋਈ ਉਹ ਹੋਊਗਾ। ਅਸੀਂ ਤਾਂ ਤੁਹਾਡੇ ਨਾਲ ਖੜੇ ਆਂਗੇ ਜੁੜ ਕੇ।
ਸੋ ਉੱਥੇ ਇੱਕ ਮੁੱਦਾ ਛਿੜਿਆ ਜਿਹੜਾ ਉਹ ਇਹ ਹੈ ਕਿ ਕੁਝ ਲੋਕਾਂ ਨੂੰ ਇਹ ਹੋਇਆ ਕਿ ਸ਼ਾਇਦ ਇਹ ਬੰਦਾ ਫੇਮ ਲੈਣ ਦੀ ਕੋਸ਼ਿਸ਼ ਕਰ ਰਿਹਾ ਜਾਂ ਉਹ ਬਾਈ ਕਹਿੰਦਾ। ਸੋ ਯਾਰ ਜੇ ਕੋਈ ਬੰਦਾ ਕਿਸੇ ਅੱਛੇ ਕੰਮ ਲਈ ਉੱਠ ਕੇ ਅੱਗੇ ਆਉਂਦਾ, ਪਹਿਲਾਂ ਨਾ ਉਹਦੀਆਂ ਲੱਤਾਂ ਨਾ ਖਿੱਚਿਆ ਕਰੋ। ਸੋ ਇਹ ਜਿਹੜੀ ਮੀਟਿੰਗ ਹੈ ਅਚਨਚੇਤ ਹੈ, ਜੇ ਕੋਈ ਇਹਦਾ ਪ੍ਰਧਾਨ ਬਣ ਕੇ ਸਾਨੂੰ ਪਿੱਛੇ ਲਾ ਕੇ ਵੀ ਪਰਚਾ ਦਰਜ ਉਹਨਾਂ ਤੇ ਕਰਵਾ ਸਕਦਾ, ਅਸੀਂ ਲੱਗਣ ਨੂੰ ਤਿਆਰ ਹਾਂ, ਪਰ ਪਲੀਜ਼ ਇਹਨੂੰ ਡਿਲੇ ਨਾ ਕਰਿਆ ਜਾਵੇ, ਨਹੀਂ ਤਾਂ ਐਸੇ ਲੋਕਾਂ ਦੀਆਂ ਹਰਕਤਾਂ ਦਿਨ ਪਰ ਦਿਨ ਵੱਧਦੀਆਂ ਜਾਣਗੀਆਂ। ਔਰ ਮੈਂ ਇੱਕ ਵਾਅਦਾ ਹੋਰ ਕਰਦਾ ਕਿ ਉਸ ਔਰਤ ਦੇ ਉੱਪਰ ਪਰਚਾ ਕਰਵਾਓ ਔਰ ਉਹਨੂੰ ਬਿਲਕੁਲ ਵੀ ਮਾਫੀ ਨਹੀਂ ਦਿੱਤੀ ਜਾਊਗੀ।
ਨਹੀਂ।
ਜੋ ਬਣਦੀ ਕਾਰਵਾਈ ਸਰਕਾਰ ਕਰੂਗੀ, ਪ੍ਰਸ਼ਾਸਨ ਕਰੂਗਾ, ਉਹਦੇ ਉੱਪਰ ਹੋਣ ਦਿਓ। ਇਹ ਤੀਏ ਦਿਨ ਇਹੋ ਜਿਹਾ ਕੁਝ ਕਰਕੇ ਬਾਅਦ ਚ ਮਾਫੀਆਂ ਮੰਗ ਕੇ ਕਹਿੰਦੇ ਨੇ, ਇਹ ਤਾਂ ਸਾਨੂੰ ਲੋਕ ਬੇਵਕੂਫ ਬਣਾਉਂਦੇ ਨੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜਲਦ ਆਪਾਂ ਡੇਟ ਰੱਖਾਂਗੇ ਇਨਸ਼ਾਅੱਲਾ। ਪਹਿਲਾਂ ਪ੍ਰਸ਼ਾਸਨ ਨਾਲ ਇੱਕ ਲਾਸਟ ਕੱਲ੍ਹ ਨੂੰ ਆਪਾਂ ਮੁਲਾਕਾਤ ਕਰੀਏ, ਫਿਰ ਡੇਟ ਰੱਖਾਂਗੇ। ਮਲੇਰਕੋਟਲੇ ਦੀ ਧਰਤੀ ਦੇ ਉੱਪਰ ਕਿਸੇ ਬਾਜ਼ਾਰ ਨੂੰ ਨਹੀਂ ਆਪਾਂ ਨੇ ਜਾਮ ਕਰਨਾ, ਦੁਕਾਨਦਾਰ ਗਾਲਾਂ ਕੱਢਦੇ ਨੇ। ਕਿਸੇ ਅਲੱਗ ਜਗ੍ਹਾ ਦੇ ਉੱਪਰ ਪੀਸਫੁਲ, ਸਾਨੂੰ ਕੋਈ ਚੱਕਰ ਨਹੀਂ ਇਕੱਠ ਘੱਟ ਹੋਵੇ ਜਾਂ ਵੱਧ ਹੋਵੇ, ਪਰ ਆਪਾਂ ਕਿਸੇ ਦੁਕਾਨਦਾਰ ਦੇ ਮੂਹਰੇ ਨਹੀਂ ਖੜਨਾ। ਉਹ ਜਦੋਂ ਅਸੀਂ ਦੁਕਾਨਾਂ ਦੇ ਮੂਹਰੇ ਧਰਨੇ ਲਾਉਣੇ ਆ ਤਾਂ ਅਸੀਂ ਸ਼ਾਇਦ ਗੁਨਾਹ ਹੀ ਕਰ ਰਹੇ ਹੁੰਦੇ ਆ, ਕਿਉਂਕਿ ਉਹਨਾਂ ਦਾ ਰੁਜ਼ਗਾਰ ਹੈ ਉੱਥੋਂ ਰੋਜ਼ ਦੀ ਰੋਜ਼ ਕਮਾਉਣਾ। ਅਸੀਂ ਕਿਸੇ ਰਸਤੇ ਨੂੰ ਜਾਮ ਨਹੀਂ ਕਰਨਾ, ਅਸੀਂ ਪ੍ਰਸ਼ਾਸਨ ਨੂੰ ਜਗਾਉਣਾ। ਉਹਦੇ ਲਈ ਆਪਾਂ ਇਕੱਠੇ ਹੋਵਾਂਗੇ ਜਲਦੀ, ਵੀਰੇ ਹੁਣਾਂ ਨੂੰ ਵੀ ਬੁਲਾਵਾਂਗੇ।